ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤਿੰਨ ਪਸ਼ੂ ਵਿਖਾਵਾਂਗੇ ਤੇ ਤਿੰਨੇ ਚੰਗੇ ਆ ਕੱਦ ਕਾਠ ਵਾਲੇ। ਤੇ ਆਪਾਂ ਪਹੁੰਚੇ ਹਾਂ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਕਿਰਪਾ ਹੈ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਵੀਰ ਜੀ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 9814 ਤੇ 618।
ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਦਾ ਹੁੰਦਾ ਰਿਸਪੌਂਸ ਵੀਡੀਓ ਦਾ ਫਿਰ?
ਮੈਂ ਨਾ ਵੀਰ ਜੀ, ਮਾਲ ਹੀ ਨਹੀਂ ਆਪਣੇ ਕੋਲ ਇਕੱਠਾ ਹੁੰਦਾ, ਵੀਡੀਓ ਵਾਲੇ ਵੀਰ ਤੇ ਫੋਨ ਤੇ ਫੋਨ ਲਾਈ ਜਾਂਦੇ ਆ ਵੀ ਵੀਡੀਓ ਨਹੀਂ ਪਈ, ਵੀਡੀਓ ਨਹੀਂ ਪਈ। ਤੇ ਮਾਲ ਤੁਹਾਨੂੰ ਦੱਸਿਆ ਮੈਂ ਫਿਰ ਸੇਲ ਪਰਚੇਜ ਵਾਲੇ ਵੀਰ ਭਰਾ ਜ਼ਿਆਦਾ ਖੜਦੇ ਮੇਰੇ ਕੋਲੋਂ।
ਅੱਛਾ ਅੱਛਾ। ਠੀਕ ਹੈ, ਠੀਕ ਹੈ।
ਤੇ ਅੱਜ ਆਪਣੇ ਕੋਲ ਤਿੰਨ ਪਸ਼ੂ ਹੈਗੇ, ਮੈਂ ਕਿਹਾ ਚਲ ਪਾ ਲੈਂਦੇ ਵੀਡੀਓ 'ਚ।
ਠੀਕ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ ਵੀਰ ਜੀ, ਕਰੀਏ।
ਆ ਬਾਈ, ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ ਤੇ ਇਹਨੂੰ ਆਪਾਂ ਦੁੱਧ ਦਾ ਡਰਮ ਹੀ ਕਹਿ ਸਕਦੇ ਆ।
ਅੱਛਾ ਜੀ।
ਇਹਨੇ ਸਟਾਰਟਿੰਗ ਹੀ ਵੀਰ ਜੀ 12-13 ਕਿਲੋਆਂ ਤੋਂ ਸਟਾਰਟ ਕੀਤੀ ਆ ਜੇ, ਸਾਰੀ ਤੀਜੇ ਚੌਥੇ ਦਿਨ ਦੀ ਸੂਈ ਆ।
ਠੀਕ ਹੈ, ਠੀਕ ਹੈ ਜੀ।
ਤੇ ਪਿਓਰ ਵੀਰ ਜੀ ਨੀਲੀ ਦੀ ਕੱਟੀ, ਮੈਂ ਨਾ ਕੋਈ ਸ਼ੱਕ ਨਹੀਂ।
ਅੱਛਾ ਜੀ। ਲਓ ਬਾਈ ਜੀ, ਫੀਮੇਲ ਕਾਫ ਆ ਗਿਆ ਜੀ।
ਥਣ ਵੀ ਇੱਕ ਗੁਲਾਬੀ ਜੇ, ਸਾਰਾ ਹੀ ਗੁਲਾਬੀ ਬਣਿਆ ਕੱਟੀ ਦੇ ਵਿੱਚ, ਸਾਰੇ ਚਾਰੇ ਪੈਰ ਧੋਤੇ, ਇਧਰ ਵੇਖੋ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲਾ ਕਿਸੇ ਨੇ ਵੀਰ ਨੇ ਭਰਾਇਆ।
ਤੇ ਥੱਲੇ ਥਣੀਆਂ ਦੇ ਚੱਡੇ ਦੇ ਉੱਤੇ ਵੀ ਨਿਸ਼ਾਨ ਹੈਗਾ, ਧੁੰਨ ਤੇ ਵੀ ਨਿਸ਼ਾਨ ਹੈਗਾ ਜੀ, ਹਰ ਇੱਕ ਚੀਜ਼ ਤੇ ਨਿਸ਼ਾਨ ਜੇ।
ਅੱਛਾ ਜੀ।
ਚੰਗੀ ਤਰ੍ਹਾਂ ਲਾਗੋਂ ਕਰਕੇ ਵਿਖਾ ਦਿਓ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੂਲ ਤੱਕ ਵੀ ਨਿਸ਼ਾਨੀ ਆਈ ਆ, ਵੇਖੋ ਆਹ ਹੁੰਦੀਆਂ ਜੀ ਨਸਲਾਂ।
ਹਾਂਜੀ।
ਹਾਂ।
ਠੀਕ ਜੀ।
ਤੇ ਇਹਦੇ ਕੋਲ ਵੀਰ ਜੀ ਮੰਨ ਲਓ ਸਟਾਰਟਿੰਗ ਹੀ 12-13 ਕਿਲੋਆਂ ਤੋਂ 15-16 ਕਿਲੋ ਝੋਟੀ ਨੇ ਇਹਨੇ ਦੁੱਧ ਦੇਣਾ ਹੀ ਦੇਣਾ।
ਅੱਛਾ ਜੀ।
ਹਾਂਜੀ। ਤੇ ਨਸਲਾਂ ਦਾ ਇੱਥੋਂ ਹੀ ਪਤਾ ਲੱਗਦਾ, ਬਾਕੀ ਆਪਾਂ ਖੋਲ ਕੇ ਵੀਰ ਭਰਾਵਾਂ ਨੂੰ ਵਿਖਾਉਂਦੇ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਦੂਜਾ ਸੂਆ ਸੂਈ ਆ।
ਤੇ ਟਾਈਮ ਵੀਰ ਜੀ ਅਜੇ ਕੁਝ ਵੀ ਨਹੀਂ ਹੋਇਆ, ਹਿਸਾਬ ਨਾਲ 12:30 ਵਜੇ ਦਾ ਟਾਈਮ ਹੈ, ਸ਼ਾਮਾਂ ਨੂੰ ਤੇ ਹਿਸਾਬ ਨਾਲ ਤੁਰਿਆ ਨਹੀਂ ਜਾਂਦਾ ਝੋਟੀ ਕੋ ਚੱਡਾ ਲੈ ਕੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਤੇ ਸਵੇਰੇ ਫਿਰ ਕਿੰਨੇ ਵਜੇ ਚਵਾਈ ਕੀਤੀ ਆਪਾਂ?
ਸਵੇਰੇ ਵੀਰ ਜੀ ਆਪਣੀ ਹੁੰਦੀ ਜੀ 5:30 6 ਵਜੇ ਦੇ ਲਾਗੇ ਬੰਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, 5:30 6 ਵਜੇ ਚਵਾਈ ਹੋਈ ਆ ਤੇ ਇਸ ਟਾਈਮ 12:30 ਦੇ ਲਾਗੇ ਬੰਨੇ ਟਾਈਮ ਆ ਤੇ ਸ਼ਾਮਾਂ ਤੱਕ ਐਂ ਬਾਈ ਕਹਿੰਦਾ ਕਿ ਫਸ ਜਾਂਦੀਆਂ ਵਾ। ਕਰੋ ਚੈੱਕ ਬਾਕੀ ਥਣ ਭਾਂਡਾ ਬਹੁਤ ਹੀ ਚੰਗਾ।
ਮੈਂ ਝੋਟੀ ਵੀਰ ਜੀ ਕਿਤੇ ਨਿੰਦਣ ਵਾਲੀ ਨਹੀਂ, ਵੇਖੋ ਕੱਦ ਕਾਠ ਬੰਦੇ ਦੇ ਸਿਰ ਜਿੱਡੀ ਉੱਚੀ ਝੋਟੀ ਹੈ।
ਝੋਟੀ ਹੈ ਵੀ ਜੈਡ ਬਲੈਕ ਆ ਗਈ ਜੇ। ਦੁੱਧ ਦਾ ਡਰਮ ਹੀ ਆ ਬਾਈ ਕਹਿੰਦਾ। ਤੇ ਚੱਡੇ ਤੇ ਜਿਹੜੀਆਂ ਅੱਖਾਂ ਵਾਲਾ ਕਹਿ ਦਿੰਦੇ ਆਪਾਂ ਚੱਡਾ, ਉਹ ਵੀ ਲਾਗੇ ਤੋਂ ਆਪਾਂ ਦਿਖਾਉਂਦੇ ਆ। ਇਹ ਵੀ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ। ਤੇ 15 ਲੀਟਰ ਬਾਈ ਕਹਿੰਦਾ ਕਿ ਦੁੱਧ ਕੱਢੂਗੀ। ਦੂਜਾ ਸੂਆ।
15 ਤੋਂ ਬਾਹਰ ਚੱਲ ਜਾਣਾ ਵੀਰ ਜੀ ਇਹਨੇ, 15-16 ਕਿਲੋ ਦੁੱਧ ਫਸ ਕੇ ਭਰੂਗੀ ਝੋਟੀ।
ਠੀਕ ਹੈ, ਠੀਕ ਹੈ।
ਗਾੜ ਕਿੰਨੀ?
ਗਾੜ ਵੀਰ ਜੀ ਇਹਦੇ 3 ਕਿਲੋ ਦੇ ਲਾਗੇ ਬੰਨੇ ਮੇਰੇ ਖਿਆਲ ਨਾਲ ਗਾੜ ਹੀ ਹੋਣੀ। ਹੁਣ 2.5 ਕਿਲੋ ਗਾੜ ਹੋਊਗੀ, ਮੰਨ ਲਓ ਵੀ ਦੁੱਧੋਂ ਤੁਰ ਪਈ ਤੇ 3 ਕਿਲੋ ਗਾੜ ਹੋ ਜਾਣੀ ਮੇਰੇ ਖਿਆਲ ਨਾਲ।
ਅੱਛਾ ਜੀ। ਠੀਕ ਹੈ। ਲਓ ਬਾਈ, ਇੱਧਰਲੀ ਸਾਈਡ ਤੋਂ ਦਿਖਾਓ ਯਾਰ, ਅੱਖਾਂ ਵਾਲਾ ਚੱਡਾ ਕਰੋ ਚੈੱਕ।
ਇੱਧਰ ਦੇਖੋ ਇਹ ਜੀ ਬਿੰਦੀਆਂ ਵਾਲਾ।
ਆਹ ਹੁੰਦੀਆਂ ਜੀ ਨਿਸ਼ਾਨੀਆਂ ਦੁੱਧ ਵਾਲੇ ਪਸ਼ੂ ਦੀਆਂ।
ਫਿਰ ਐ ਵੀਰ ਜੀ ਥਣ ਕਿਤੇ ਕੁੜੀ ਜਿਵੇਂ ਵਿਰਲਾਂ ਦੇ ਆਪ ਘੜ ਘੜ ਕੇ ਕਿਤੇ ਲਾਏ ਹੁੰਦੇ।
ਠੀਕ ਹੈ, ਠੀਕ ਹੈ।
ਤੇ ਜਵਾਬ ਪਸਮਾ ਦੀ ਤੇ ਕਿਤੇ ਕਿਆ ਹੀ ਬਾਤਾਂ।
ਠੀਕ ਹੈ ਜੀ। ਲਓ ਬਾਈ, ਪਿੱਠ ਪੁੜੇ ਇਹਦਾ ਵੀ ਦਿਖਾਉਂਦੇ ਆਪਾਂ, ਬਹੁਤ ਹੀ ਚੰਗਾ ਪਿੱਠ ਪੂੜਾ ਲੱਗਾ ਵਾ।
ਤੇ ਬਾਈ ਇਹਦਾ ਹਰ ਮੁੱਲ?
ਮੁੱਲ ਵੀਰ ਜੀ ਝੋਟੀ ਜਾਂਦੀ ਮੈਨੂੰ 1.5 ਤੋਂ ਘੱਟ ਨਾ ਵੇਚ।
ਹਾਂਜੀ
ਤੇ ਆਪਾਂ ਤੁਹਾਨੂੰ ਪਤਾ ਫਿਰ ਫਿਕਸ ਵਾਲੇ ਪਾਸੇ ਆ ਜਾਣਾ।
ਹਾਂਜੀ ਹਾਂਜੀ।
ਇੱਕੋ ਹੀ ਰੇਟ ਵੀਰ ਜੀ ਮੁੱਲ, ਭਾਵੇਂ ਜਾਂ 2 ਕਰਾ ਲਓ ਭਾਵੇਂ 1.5 ਕਰਾ ਲਓ।
ਅੱਛਾ ਜੀ।
ਤੇ ਜੋ ਲੈ ਹੀ ਲੈਣਾ ਆਪਾਂ 1.30 ਦੀ ਝੋਟੀ ਦੇ ਦਈਏ।
ਇੱਕ ਤੀਹ ਦੀ ਕਰੀਏ ਥੋੜਾ ਬਹੁਤਾ ਮਾਣ।
ਹਾਂਜੀ ਕਰ ਦਈਏ ਜੀ।
ਹਾਂਜੀ
ਵੀਰ ਜੀ 1.28 ਦੀ ਦੇ ਦਾਂਗੇ, 200 ਰੁਪਈਆ ਛੋੜ, 2000 ਛੱਡ ਦਾਂਗੇ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 15-16 ਲੀਟਰ ਵਾਲੀ ਝੋਟੀ ਆ ਤੇ।
ਡੇਢ ਦੀ ਵੀਰ ਜੀ, ਡੇਢ ਦੀ ਜਿੱਥੇ ਮਰਜ਼ੀ ਝੋਟੀ, ਡੇਢ ਦੀ ਜਿੱਥੇ
ਇਹ ਕਿਉਂ ਮੜੀ?
ਠੀਕ ਹੈ, ਠੀਕ ਹੈ ਜੀ।
ਮਰਜ਼ੀ ਖਿਲਾਰ ਕੇ ਵੇਚ ਦਈਏ।
ਤੇ ਲਓ ਬਾਈ ਜੀ, ਕਰਮ ਵਾਲੀ ਬਹੁਤ, ਇਹਦੇ ਨਾਲਾਂ ਨੂੜਾਂ ਵੀ ਚੱਡੇ ਦੇ ਹੈਗੀਆਂ ਜੀ।
ਯਾਰ ਪਛਾਣ ਕਰਾਓ।
ਕੋਈ ਨਹੀਂ, ਕੋਈ ਨਹੀਂ, ਦੇਖਣੀ ਦਈ ਹੈਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਉਨੀ ਅੱਗੇ ਨੂੰ ਬਣੀ ਹੈ ਤੇ ਉਨੀ ਪਿੱਛੇ ਨੂੰ, ਸੂਲ ਦਾ ਕੀ ਲਾਇਆ ਇਹਨੇ ਵੀ। ਤੇ ਬਾਈ ਇਹਦਾ ਮੁੱਲ ਦੱਸਤਾ ਆਪਾਂ ਨਾ।
ਹਾਂਜੀ ਹਾਂਜੀ
ਲਓ ਬਾਈ ਜੀ, 1,28,000 ਦੀ ਤੇ 200 ਰੁਪਇਆ ਛੋੜ।
1.28।
ਹਾਂਜੀ।
ਇੱਧਰ ਆਪਣੇ ਸਰਪੰਚ ਸਾਹਿਬ ਬੈਠੇ, ਉਹ ਵੀ ਦਿਖਾਉਂਦੇ ਆਪਾਂ।
ਹਾਂ, ਨਗੀਨਾ ਹੀ।
ਤੇ ਦੱਸਿਓ ਭਾਜੀ ਆ ਝੋਟੀ ਬਾਰੇ।
ਇਹ ਵੀਰ ਜੀ ਪਹਿਲਾ ਸੂਆ ਪਲੂਣ ਝੋਟੀ ਆ, ਅਜੇ 4 ਦੰਦ ਆ।
ਅੱਛਾ ਜੀ,
ਤੇ ਐ ਕਿਤੇ ਚਲੋ ਵੀਰ ਜੀ ਇਹਦਾ ਬੱਚਾ ਥੋੜਾ ਜਿਹਾ ਆਪਣੇ ਕੋਲ ਉੱਚਾ ਹੋ ਗਿਆ ਵਾ, ਮਹੀਨੇ ਤੋਂ ਤਾਂ ਹੀ ਟੱਪ ਗਿਆ, ਡੇਢ ਦਾ ਲਾ ਲੇ ਕੋਈ।
ਅੱਛਾ ਜੀ।
ਤੇ ਮਤਲਬ ਦੋ ਦਾ ਨਹੀਂ ਅਜੇ ਹੋਇਆ, ਡੇਢ ਕੁ ਦਾ ਲਾ ਕੇ ਚੱਲੋ।
ਸਿੰਘ ਹਿਲਦੇ ਬਾਈ ਇਹਦੇ?
ਹਾਂਜੀ ਮਾੜੇ ਮਾੜੇ ਜੀ, ਨਾਰਮਲ ਜੇ। ਹਾਂਜੀ ਤੇ ਬਾਕੀ ਫੇਸ ਕੁਆਲਿਟੀ ਵੀਰ ਜੀ ਵੇਖੋ, ਪਿੱਠ ਪੁੜਾ ਵੇਖੋ, ਕਿਤੇ ਬੰਦੇ ਦੇ ਸਿਰ ਜਿੱਡੀ ਉੱਚੀ ਝੋਟੀ ਆ।
ਠੀਕ ਹੈ, ਠੀਕ ਹੈ। ਲਓ ਜੀ, ਮੀਣੀ ਆ ਗਈ ਤੇ ਸਿੰਘ ਸੁੰਗ ਬਹੁਤ ਹੀ ਚੰਗਾ ਆ ਗਿਆ ਵੇਖੋ। ਸਹੀ ਗੱਲ, ਸਹੀ ਗੱਲ।
ਤੇ ਇਸ ਟਾਈਮ ਵੀਰ ਜੀ ਇਹਦੇ ਕੋਲ 12 ਕਿਲੋ 11 ਕਿਲੋ ਦੁੱਧ ਠੰਡਾ ਕਰਕੇ ਤਿਆਰ ਹੋਊਗਾ ਜੀ। ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਠੀਕ ਹੈ, ਠੀਕ ਹੈ।
ਖੋਲੋ ਸ਼ਾਹ ਜੀ।
ਲਓ ਵੀ ਕਰੋ ਚੈੱਕ ਜਰਾ।
ਬਾਕੀ ਵੀਰ ਜੀ ਇਹਦੇ ਚੱਡੇ ਤੇ ਐਂ ਜੇ ਜਿਵੇਂ ਨਾ ਬਿਜਲੀ ਘਰ ਹੀ ਬਣਾਇਆ ਹੁੰਦਾ ਆਪ ਹੀ, ਉਹਦੀਆਂ ਗੁੰਝਲਾਂ ਹੀ ਪਈਆਂ ਹਿਸਾਬ ਨਾਲ ਨਾੜਾਂ ਦੀਆਂ।
ਠੀਕ ਹੈ, ਠੀਕ ਹੈ ਜੀ। ਜਾਲ ਹੀ ਵਿਛਿਆ ਤੇ ਉਹ ਵੀ ਦਿਖਾਉਂਦੇ ਆ ਤੇ ਕਰਾਉਂਦੇ ਆ ਦਰਸ਼ਨ।
ਤੇ
ਲਓ ਬਾਈ ਜੀ, ਕਰੋ ਚੈੱਕ।
ਸੱਜਰ ਨੇ ਝੋਟੀ ਨੇ ਬੜਾ ਦੁੱਧ ਦਿੱਤਾ ਜੇ, ਥੋੜਾ ਸਾਂਭ ਨਹੀਂ ਹੋਈ ਬੰਦਿਆਂ ਕੋਲ ਜਿਨ੍ਹਾਂ ਨੇ ਲਿਆਂਦੀ ਸੀਗੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ
ਲਓ ਬਾਈ ਜੀ, ਕਰੋ ਚੈੱਕ। ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਪੇਟ ਬੁੜੇ ਦੇ ਵੀ ਚੰਗੀ ਤੇ ਹੈ ਵੀ ਮੀਣੀ ਆ। ਤੇ ਇਹਨੇ ਸੱਜਰ ਨੇ ਦੁੱਧ ਬਾਈ ਕਹਿੰਦਾ ਕਿ ਚੰਗਾ ਭਰਿਆ। ਹੁਣ ਮੌਕੇ ਤੇ ਜਿਹੜਾ 11 ਤੋਂ 12 ਲੀਟਰ ਦੁੱਧ ਤਿਆਰ ਆ ਤੇ ਥਣ ਵੀ ਐਨ ਕੱਲਾ ਕੱਲਾ ਕਲੀਅਰ ਘੜਿਆ ਪਿਆ ਵਾ। ਇੱਧਰ ਬਾਈ ਹੁਣੀ ਹੋਰ ਵੀ ਪਹੁੰਚੇ ਆ ਸ਼ੇਰੇ ਬਾਈ ਦੇ ਕੋਲ। ਲਓ ਜੀ, ਬਾਕੀ ਆਪਾਂ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਹੈ ਤੇ ਚੱਡੇ ਤੇ ਜਿਹੜੀਆਂ ਨਾੜਾਂ ਨੂੜਾਂ ਵਾ ਉਹ ਵੀ ਦਿਖਾਉਂਦੇ ਆਪਾਂ। ਇਹ ਵੀ ਦੂਜਾ ਸੂਆ ਸੂਈ ਬਾਈ?
ਨਾ ਨਾ ਪਹਿਲਾਂ ਪਹਿਲਣ ਭਾਜੀ,
ਪਹਿਲਾ ਹੀ ਆ ਜੀ।
ਪਹਿਲਾ, ਚਾਰ ਦੰਦ।
ਚੌਗੀ ਦੰਦੀ ਅਜੇ ਤੇ।
ਚਾਰ ਦੰਦ ਝੋਟੀ ਆ। ਲਓ ਬਾਈ ਜੀ, ਪਹਿਲਾਂ ਨੇ ਦੁੱਧ ਚੰਗਾ ਕੱਢਿਆ ਤੇ ਦੂਜੇ ਸੂਏ ਨੂੰ ਤੇ ਇਹਨੇ ਡੱਕੇ ਲਾ ਦੇਣੇ ਆ। ਤੇ ਕਰੋ ਚੈੱਕ ਬਾਕੀ ਥਣ ਭਾਂਡਾ ਤੇ ਨਾੜਾਂ ਨੂੜਾਂ ਜਿਹੜੀਆਂ ਵਾ ਐਨ ਜਾਲ ਵਿਛਿਆ ਪਿਆ।
ਨਾੜਾਂ ਦੇ ਵਿੱਚ ਗੁੰਝਲਾਂ ਪਈਆਂ ਹਿਸਾਬ ਨਾਲ। ਇਧਰੋਂ ਵਿਖਾਓ, ਚੱਲ ਪੁੱਤ ਪਿੱਛੇ ਇਧਰੋਂ ਵਿਖਾ।
ਲਓ ਬਾਈ ਜੀ, ਇੱਧਰਲੀ ਸਾਈਡ ਤੋਂ ਵੀ ਕਰ ਸਕਦੇ ਤੁਸੀਂ ਚੈੱਕ।
ਆ ਮਗਰਲੇ ਥਣਾਂ 'ਚ
ਥੋੜਾ ਜਿਹਾ ਡਰਦੀ ਆ ਸਾਡੇ ਕੋਲੋਂ, ਨਹੀਂ ਤਾਂ ਜਾਲ ਹੀ ਵਿਛਿਆ ਪਿਆ ਦੋਵਾਂ ਸਾਈਡਾਂ ਤੇ।
ਇਹਦਾ ਵੀਰ ਜੀ ਚਵਾ ਪਸਮਾ ਕੇ ਤੇ ਕੁੜੀ ਆ ਦੋ ਦੀ ਮੋਟਰ ਹੀ ਲੱਗੀ ਆ। ਤੇ ਹਾਂਜੀ
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਕਰਨਾ ਬਾਈ ਯਾਰ?
ਇਹ ਕਿਉਂ ਮੜੀ?
ਮੁੱਲ ਵੀਰ ਜੀ ਇਹ ਸੱਜਰ ਝੋਟੀ ਆਈ ਜੇ 2.15 ਦੀ।
ਅੱਛਾ ਜੀ।
ਹਾਂਜੀ ਤੇ ਮੇਰੇ ਖਿਆਲ ਨਾਲ ਅਗਲੇ ਸੂਏ ਨੂੰ ਚਲੋ ਤੁਹਾਨੂੰ ਪਤਾ ਭਾਅ ਬਾਜ਼ਾਰ ਵੀ ਹੋਰ ਵੀ ਉੱਚੇ ਹੋ ਜਾਣੇ ਆ।
ਹਾਂਜੀ ਹਾਂਜੀ।
ਤੇ ਝੋਟੀ 3 3.5 ਦੀ ਜਿੱਥੇ ਮਰਜ਼ੀ ਕੋਈ ਵੀਰ ਭਰਾ ਖਿਲਾਰ ਕੇ ਵੇਚ ਲੈ ਇਹਨੂੰ।
ਅੱਛਾ ਜੀ।
ਹਾਂਜੀ 2.5 ਦੀ ਝੋਟੀ ਫੇਰ ਆਪ ਹੀ ਲੈ ਲਾਂਗੇ।
ਅੱਛਾ ਜੀ, ਇਹ ਵੀ ਗੱਲ ਹੈਗੀ।
ਹਾਂਜੀ, ਇਹ ਵੀ ਗੱਲ ਹੈਗੀ ਹੈ। ਇਹ ਵੀਰ ਜੀ ਇਸ ਟਾਈਮ ਤੇ ਆਪਾਂ ਦੇ ਦਈਏ 140 ਦੀ, ਮੰਗਣ ਨੂੰ ਜੋ ਮਰਜ਼ੀ ਮੰਗੀਏ।
ਲਓ ਵੀ ਕਹੀਏ ਥੋੜਾ ਬਹੁਤਾ।
ਕਰ ਦਈਏ ਜੀ 130 ਦੀ ਵੀਰ ਜੀ, ਹਾਂ ਨਾ ਦੇਣੀ ਆ, 200 ਰੁਪਿਆ ਛੋਟ ਹੀ ਕਰਨੀ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 1,30,000 ਤੇ ਪਿੱਛੇ ਫੀਮੇਲ ਕਾਫ ਆ।
ਫੀਮੇਲ ਕਾਫ ਵਿਖਾ ਦਿਓ ਮਗਰ, ਜੇ ਮਹੀਨੇ ਤੋਂ ਟੱਪ ਗਿਆ ਥੋੜਾ ਜਿਹਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਇਹ ਵੀ ਦੁੱਧ ਦਾ ਡਰਮ ਆ ਤੇ ਦੂਜੇ ਸੂਏ ਨੂੰ ਤੇ ਲੈਣੀਆਂ, ਲਾਭ ਕਰੇ ਮਹਾਰਾਜ ਜਿੰਨੇ ਖਰੀਦਣੀਆਂ।
ਨਾ ਨਾ ਢਾਈ ਵੀਰ ਜੀ ਮੇਰੇ ਤੋਂ ਹੀ ਭਾਵੇਂ ਫੜ ਲੈ ਕੋਈ ਵੀਰ ਭਰਾ।
ਅੱਛਾ ਜੀ, ਬਹੁਤ ਹੀ ਚੰਗੇ ਕੱਦ ਕਾਠ ਵਾਲੀ ਆ। ਤੇ ਆਜੋ ਬਈ ਹੁਣ ਤੀਜੇ ਨੰਬਰ ਤੇ।
ਇਹ ਵੀਰ ਜੀ 6 ਮਹੀਨੇ ਦੀ ਗੱਭਣ, ਚੈੱਕ ਪਾਸ ਜੇ, ਤੇ 6 ਲੀਟਰ ਹੀ ਇਹਦੇ ਕੋਲ ਦੁੱਧ ਜੇ, ਦੂਜਾ ਸੂਆ ਲਾ ਲੇ ਕੋਈ, ਤੀਜਾ ਲਾ ਲੇ ਵੀਰ ਭਰਾ।
ਅੱਛਾ ਜੀ,
ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ ਵੀ।
ਠੀਕ ਹੈ, ਠੀਕ ਹੈ ਜੀ। ਲਓ ਵੀ ਕਰੋ ਚੈੱਕ। ਬਾਕੀ ਆਹ ਚੀਜ਼ ਬਾਈ ਦਿਖਾ ਇੱਕ ਨਾ, ਆਹ ਹੁੰਦੀਆਂ ਬਾਈ ਨਿਸ਼ਾਨੀਆਂ ਦੁੱਧ ਵਾਲੇ ਪਸ਼ੂ ਦੀਆਂ।
ਖੋਲ ਹਰਪਾਲ।
ਬਾਈ ਸੱਜਰ ਨੇ ਫਿਰ ਕਿੰਨਾ ਭਰਿਆ?
ਬਿਲਕੁਲ ਪਤਲੀ ਚਮੜੀ ਵੀਰ ਜੀ। ਇਹਦੇ ਵਿੱਚ ਜੀ ਸੱਜਰ ਨੇ 12 ਲੀਟਰ ਦੁੱਧ ਕਹਿੰਦੇ ਚੰਗੇ ਰਹੇ ਘਰ ਵਾਲਾ।
ਅੱਛਾ ਜੀ। ਲਓ ਵੀ 6 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਦੁੱਧ ਇਹਦੇ ਕੋਲ। ਤੇ ਬਾਕੀ ਥਣ ਭਾਂਡਾ ਵੀ ਕਰ ਸਕਦੇ ਤੁਸੀਂ ਚੈੱਕ। ਐਨ ਕੱਲਾ ਕੱਲਾ ਥਣ ਇਹਨੂੰ ਵੀ ਲੱਗਾ ਤੇ ਹੈ ਵੀ ਪਤਲੇ ਚੰਮ ਵਾਲੀ ਆ।
ਘੁਮਾ ਲਾ।
ਤੇ ਚਲੋ ਕਿਸੇ ਵੀਰ ਭਰਾ ਨੇ ਸਾਂਭ ਥੋੜੀ ਘੱਟ ਕੀਤੀ ਹੈ,
ਲੱਸੀ ਰਹਿ ਗਈ ਥੋੜੀ ਜਿਹੀ।
ਲੱਸੀ ਰਹਿ ਗਈ ਆ, ਬਾਕੀ ਹੈ ਪਤਲੇ ਚੰਮ ਵਾਲੀ ਆ। ਹੈਂ ਨਾਗ ਵਾਂਗੂ ਲਿਸ਼ਕਦੀ। ਤੇ ਬਾਈ ਆ ਵੀ ਪਸ਼ੂਆਂ ਦੇ ਆਂਦੇ ਵੀ ਇਹ ਵੀ ਗੁਣ ਹੁੰਦੇ ਆ।
ਕਿਸ ਤਰ੍ਹਾਂ ਜੀ?
ਆਹ ਵੇਖੋ ਮਤਲਬ ਲੱਗ ਗਿਆ ਉਹ।
ਹੱਡੀ ਦੇ?
ਹਾਂ, ਨਹੀਂ ਆਹ ਵਾਲੀ ਚੀਜ਼ ਦੇ ਵੀ
ਹਾਂਜੀ, ਸਿੰਗਲ ਹੱਡੀ ਦੇ
ਆਹ।
ਜਿਹੜੇ ਮਸਲ ਦੇ ਆ।
ਮਸਲ ਦੀ ਤੇ ਜਿਹੜੇ।
ਅੱਛਾ ਅੱਛਾ, ਨਹੀਂ ਹੁੰਦਾ ਵੀਰ ਜੀ, ਪਤਲੇ ਚੰਮ ਦੀ ਨਿਸ਼ਾਨੀ ਹੁੰਦੀ ਨਾ, ਪਤਲਾ ਵਾ ਬਿਲਕੁਲ, ਤਾਂ ਕਰਕੇ ਅੰਦਰੋਂ ਮੰਨ ਲਓ ਚੀਜ਼ ਝਾਕਦੀ ਆ।
ਹਾਂ, ਹੁਣ ਇੱਕ ਵੀਰ ਜੀ ਆਪਾਂ ਬਣਾ ਕੇ ਆਏ ਚਿੰਤਪੁਰ, ਉਹਨੇ ਦੱਸਿਆ ਸੀ।
ਅੱਛਾ ਜੀ, ਨਹੀਂ ਨਹੀਂ, ਪਤਲੇ ਮੰਨ ਲਓ ਵੀ ਪਤਲੀ ਚਮੜੀ ਹੈ ਨਾ, ਉਹਦੇ ਨਾਲ ਮੰਨ ਲਓ ਵੀ ਸਾਰਾ ਦੀਦਾ ਵਾ।
ਹਾਂਜੀ, ਠੀਕ ਹੈ, ਠੀਕ ਹੈ। ਕਹਿੰਦਾ ਆਹ ਚੀਜ਼ਾਂ ਬਹੁਤ ਘੈਂਟ ਹੁੰਦੀਆਂ ਆਹ ਦੁੱਧ ਵਾਲੇ ਪਸ਼ੂ ਦੀਆਂ।
ਅੱਛਾ ਅੱਛਾ, ਚਲੋ ਉਹ ਵੀਰ ਆਪਣੇ ਤੋਂ ਜ਼ਿਆਦਾ ਸਿਆਣਾ ਵਾ ਥੋੜਾ, ਹਾਂਜੀ ਹਾਂਜੀ,
ਹਾਂਜੀ ਹਾਂਜੀ, ਚਲੋ ਬਾਕੀ ਵੀ ਸਾਰੇ ਹਨਾ ਸਿਆਣੇ
ਨਾਲੇ ਮਾਲ 'ਚ ਰਹਿੰਦਾ ਹੋਰ ਹਾਂ।
ਆਪੋ ਆਪਣੀ ਸਮਝ ਜੇ।
ਤੇ ਉਹਦੇ ਕੋਲ ਘੱਟੋ ਘੱਟ ਵੀ ਹੁਣ 25-30 ਤੇ ਆਪਣੇ ਪਸ਼ੂ ਵੀ ਆ ਤੇ।
ਹਾਂਜੀ ਹਾਂਜੀ, ਉਹਦੇ ਕੋਲ ਵੀਰ ਕੋ ਮਾਲ ਬਥੇਰਾ, ਆਪਣਾ ਘਰ ਵਾਲਾ ਹੀ ਮਾਲ ਹੈ।
ਤੇ ਬਾਈ ਇਹਦਾ ਮੁੱਲ ਫਿਰ ਦੱਸੀ ਆਪਾਂ।
ਇਹਦਾ ਮੁੱਲ ਵੀਰ ਜੀ ਜੋ ਮਰਜ਼ੀ ਕਰਾ ਲਓ, ਭਾਵੇਂ 70 ਕਰਾ ਲਓ, 75 ਕਰਾ ਲਓ, ਇੱਕੋ ਹੀ ਗੱਲ ਆ।
ਹਾਂਜੀ,
ਹਾਂ ਨਾ ਹੀ ਆਪਾਂ 62,000 ਦੀ ਦੇਣੀ, 200 ਰੁਪਈਆ ਛੋਟ।
ਅੱਛਾ ਜੀ।
ਹਾਂਜੀ
ਲਓ ਬਾਈ ਜੀ, ਕੱਦ ਕਾਠ ਚੰਗਾ ਤੇ ਜਿਹੜਾ ਵੀਰ ਭਰਾ ਸਾਂਭ ਲੂਗਾ ਤੇ ਇਹ ਵੀ ਨਜ਼ਾਰੇ ਤੁਹਾਡੇ ਨੂੰ ਲੱਗੇ ਰਹਿਣੇ। ਬਾਕੀ ਹੈ ਇਹ ਵੀ ਕਮੇਟੀ ਆ।
ਹਾਂਜੀ, ਇਹ ਵੀਰ ਜੀ ਮੰਨ ਲਓ ਵੀ 2 ਮਹੀਨੇ ਮਗਰੋਂ ਬੰਦਾ ਛੱਡ ਵੀ ਦਵੇ ਤੇ ਫੇਰ ਸੱਜਰ ਹੋ ਜਾਣੀ ਹੈ।
ਹਾਂਜੀ, ਆ 2 ਮਹੀਨੇ ਹਨਾ, 2 ਮਹੀਨੇ ਸਾਂਭਣਾ ਪੈਣਾ, 2 ਮਹੀਨੇ ਦੇ ਅੰਦਰ ਖਰਚਾ ਕੱਢ ਦੇਣਾ ਆਪਣਾ।
ਹਾਂ, 2 ਮਹੀਨੇ ਮੁੜ ਕੇ ਛੱਡ ਵੀ ਦਵੇ, ਖਰਚਾ ਕੱਢ ਦੇਣਾ ਜੇ ਦੁੱਧ 6 ਕਿਲੋ ਦੇਈ ਜਾਂਦੀ।
ਤੇ ਫੈਂਟ ਵੀ ਚੰਗੀ ਹੋਣੀ ਚਾਹੀਦੀ।
ਹਾਂਜੀ ਹਾਂਜੀ, ਇਹਦਾ 6 ਕਿਲੋ ਹਿਸਾਬ ਨਾਲ 12 ਕਿਲੋ ਮਾਰਕਾ ਜੇ।
ਠੀਕ ਆ। ਤੇ ਇੱਧਰ ਫੇਰ ਇੱਕ ਨਾ ਬਾਈ ਦਿਖਾਇਓ ਮੀਣੀ ਝੋਟੀ ਤੇ ਕਰੋ ਚੈੱਕ, ਐ ਜਿਸ ਤਰ੍ਹਾਂ ਲਾਏ ਨੇ ਹੁੰਦੇ ਕਲਿੱਪ ਜੇ, ਤੇ ਥਣ ਵੀ ਐਨ ਕੱਲਾ ਕੱਲਾ ਸਾਰੀ ਸਾਈਡ ਤੋਂ ਚੌਵਾਂ ਸਾਈਡਾਂ ਤੇ।
ਖਿੱਚ ਮੜੀ ਐ ਨੂੰ ਖਿੱਚੀ।
ਲਓ ਪੁੱਤ।
ਲੋ ਵੀ ਕਰੋ ਚੈੱਕ, ਪੰਡਾਂ ਪਾ ਜੂਗੀ ਸ਼ਾਮਾਂ ਤੱਕ। ਤੇ ਅਜੇ ਟਾਈਮ 12:30 ਦਾ ਹੋਇਆ ਵਾ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।